ਲੋ ਜੀ ਕਿਸਾਨ ਵੀਰੋ, ਆਪਾਂ ਅੱਜ ਲੈ ਆਏ ਆ ਜੰਪ ਵਾਇਰ, ਹਨਾ। ਜਿਵੇਂ ਕਿ ਹੁਣ ਸਰਦੀਆਂ ਆ ਗਈਆਂ, ਕਈ ਵਾਰ ਟਰੈਕਟਰ ਨਾ ਕਾਫੀ ਟਾਈਮ ਖੜੇ ਤੋਂ ਬਾਅਦ ਰਾਉਂਡ ਲੈ ਜਾਂਦੇ, ਉਹ ਸਟਾਰਟ ਨਹੀਂ ਹੁੰਦੇ, ਹਨਾ। ਬੈਟਰੀ ਤਾਰ ਕੇ ਚਾਰਜ ਲਾਉਣ ਨਾਲੋਂ ਜਾਂ ਕੋਈ ਵੀ ਤੁਹਾਡੇ ਕੋਲ ਘਰ ਦੇ ਵਿੱਚ ਕਾਰ ਆ, ਟਰੈਕਟਰ ਆ, ਜੀਪ ਆ, ਇੱਕ ਦੂਜੇ ਦੇ ਨੇੜੇ ਲਾ ਕੇ ਗੱਡੀ, ਟਰੈਕਟਰ ਕੁਝ ਵੀ ਸਟਾਰਟ ਕਰ ਸਕਦੇ ਹੋ। ਇਹਦੀ ਜਿਹੜੀ ਲੈਂਥ ਆ ਵਿੱਚ ਵਿੱਚ ਦੀ, ਤੁਹਾਨੂੰ ਦੱਸ ਦਈਏ, ਛੇ ਫੁੱਟ ਦੀ ਲੈਂਥ ਆ ਇਹਦੇ ਵਿੱਚ ਵਿੱਚ ਵਾਲੀ, ਹਨਾ। ਇਹਦਾ ਰੇਟ ਵੀ ਦੱਸਦੇ ਆ ਕਿੰਨੇ ਚ ਪਹੁੰਚ ਕਰਕੇ ਦਵਾਂਗੇ। ਆਜੋ ਤੁਹਾਨੂੰ ਕੁਆਲਿਟੀ ਚੈੱਕ ਕਰਾ ਦਈਏ ਆਪਾਂ, ਹਨਾ। ਇਹ ਕਾਪਰ ਦੇ ਵਿੱਚ ਹੋਊਗੀ, ਤੁਸੀਂ ਚੈੱਕ ਕਰ ਸਕਦੇ ਹੋ ਇਹਦੇ ਵਿੱਚ। ਇਹਨੂੰ ਪੂਰਾ ਟਾਂਕਾ ਲਾ ਕੇ ਐ ਨਟ ਬੋਲਟ ਕਰਿਆ ਹੋਇਆ, ਬਿਲਕੁਲ ਸਪਾਰਕ ਨਹੀਂ ਕਰੂਗੀ। ਬਹੁਤ ਵਧੀਆ ਉਹ ਆ। ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਪਹੁੰਚ ਕਰ ਦਾਂਗੇ। ਜਿਹੜੀ ਵੀ ਜਗ੍ਹਾ ਤੁਸੀਂ, ਚੌਦਾਂ ਸੌ ਪੰਜਾਹ 'ਚ ਤੁਹਾਨੂੰ ਪਹੁੰਚ ਮਿਲੂਗੀ। ਛੇ ਫੁੱਟ ਦੀ ਲੈਂਥ ਹੈ, ਜੇ ਆਪਾਂ ਇਹਦੇ ਸਮੇਤ ਲਾ ਲਈਏ ਤਾਂ ਅੱਠ ਫੁੱਟ ਲੈਂਥ ਬਣ ਜਾਂਦੀ ਹੈ, ਬਹੁਤ ਹੁੰਦੀ ਹੈ। ਕੋਈ ਵੀ car, jeep, truck, tractor, J C B, ਜਿਸ ਮਰਜ਼ੀ ਚੀਜ਼ ਨੂੰ ਸਟਾਰਟ ਕਰਾ ਲਓ, ਇਹ ਗਰਮ ਨਹੀਂ ਹੋਊਗੀ। ਫੁੱਲ ਹੈਵੀ ਕਵਾਲਟੀ ਦੇ ਵਿੱਚ ਹੈ। ਆਹ ਦੇਖ ਸਕਦੇ ਹੋ, ਤੁਹਾਨੂੰ ਐਮ ਆਰ ਪੀ ਵੀ।